ਮੱਖਣ ਤੇ ਸੰਧੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਮੱਖਣ ਤੇ ਸੰਧੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਇੱਕ ਮੇਰਾ ਸਹੁਰਾ ਨੀ ਬੁਰਾ, ਹਾਏ ਸਹੁਰਾ ਨੀ ਬੁਰਾ, ਸਾਥੋਂ ਪਿਤਾ ਜੀ ਅਖਵਾਵੇ, ਸਾਥੋਂ ਆਖਿਆ ਨਾ ਜਾਵੇ, ਮੂੰਹੋਂ ਬੁੜਿਆ ਨਿਕਲ ਜਾਵੇ। ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਮੱਖਣ ਤੇ ਸੰਧੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਇੱਕ ਸਾਡੀ ਸੱਸ ਨੀ ਬੁਰੀ, ਹਾਏ ਸੱਸ ਨੀ ਬੁਰੀ, ਸਾਥੋਂ ਬੇਬੇ ਜੀ ਅਖਵਾਵੇ, ਸਾਥੋਂ ਆਖਿਆ ਨਾ ਜਾਵੇ, ਮੂੰਹੋਂ ਬੁੜੀਏ ਨਿਕਲ ਜਾਵੇ। ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਮੱਖਣ ਤੇ ਸੰਧੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਇੱਕ ਸਾਡੀ ਨਨਦ ਬੁਰੀ, ਹਾਏ ਨਨਦ ਬੁਰੀ, ਸਾਥੋਂ ਭੈਣ ਜੀ ਅਖਵਾਵੇ, ਸਾਥੋਂ ਆਖਿਆ ਨਾ ਜਾਵੇ, ਮੂੰਹੋਂ ਕੁੜੀਏ ਨਿਕਲ ਜਾਵੇ। ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਮੱਖਣ ਤੇ ਸੰਧੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਇੱਕ ਸਾਡਾ ਦਿਓਰ ਬੁਰਾ, ਹਾਏ ਦਿਓਰ ਬੁਰਾ, ਸਾਥੋਂ ਵੀਰ ਜੀ ਅਖਵਾਵੇ, ਸਾਥੋਂ ਆਖਿਆ ਨਾ ਜਾਵੇ, ਮੂੰਹੋਂ ਮੁੰਡਿਆ ਨਿਕਲ ਜਾਵੇ। ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਮੱਖਣ ਤੇ ਸੰਧੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ।